ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ ਗੁਰਸ਼ੇਰ ਵਲੌਗਸ ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਲੱਤਾਂ ਦੀ ਕਮਜ਼ੋਰੀ ਨੂੰ ਕਿਵੇਂ ਦੂਰ ਕਰ ਸਕਦੇ ਹਾਂ। ਲੱਤਾਂ ਦੇ ਵਿੱਚ ਜਦੋਂ ਆਪਾਂ ਚੱਲਦੇ ਹਾਂ, ਸੈਰ ਕਰਦੇ ਹਾਂ ਨਾਰਮਲ ਫਲੈਟ ਸਰਫੇਸ ਤੇ, ਮਤਲਬ ਬਿਲਕੁਲ ਨਾਰਮਲ ਸਿੱਧਾ ਗਰਾਊਂਡ ਹੈ, ਉਹ ਤੇ ਆਪਾਂ ਜਦੋਂ ਸੈਰ ਕਰਦੇ ਹਾਂ, ਜਿਹੜੇ ਆਪਣੇ ਲੱਤਾਂ ਦੇ ਮਸਲ, ਸਪੈਸ਼ਲੀ ਕੁਆਡਰੀਸੈਪ, ਇਹ ਗੋਡੇ ਵਾਲੇ ਮਸਲਸ ਔਰ ਹਿੱਪ ਵਾਲੇ ਮਸਲਸ, ਇਹ ਕੰਮ ਕਰਦੇ ਨੇ ਸਿਰਫ ਨੌਂ ਪਰਸੈਂਟ। ਜਦੋਂ ਆਪਾਂ ਚੜ੍ਹਾਈ ਚੜ੍ਹਦੇ ਹਾਂ ਜਾਂ ਆਪਾਂ ਥੱਲੇ ਨੂੰ ਉਤਰਦੇ ਹਾਂ, ਡਾਊਨ ਹਿੱਲ ਉਤਰਦੇ ਹਾਂ, ਥੱਲੇ ਨੂੰ ਉਤਰਦੇ ਹਾਂ, ਤਾਂ ਇਹ ਸਿਰਫ ਔਰ ਸਿਰਫ ਬੱਤੀ ਪਰਸੈਂਟ ਕੰਮ ਕਰਦੇ ਨੇ, ਮਤਲਬ ਜ਼ਿਆਦਾ ਜ਼ੋਰ ਲੱਗਦਾ। ਜਦੋਂ ਆਪਾਂ ਕਈ ਵਾਰ ਪੇਸ਼ੈਂਟਸ ਇੱਦਾਂ ਆਉਂਦੇ ਆ ਵੀ ਅਸੀਂ ਕਿਤੇ ਘੁੰਮਣ ਗਏ, ਸਾਤੋਂ ਉੱਥੋਂ ਤੁਰਿਆ ਨਹੀਂ ਗਿਆ, ਸਾਡੀਆਂ ਲੱਤਾਂ ਦੁਖਣ ਲੱਗ ਗਈਆਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ ਵੀ ਆਪਾਂ ਇਹਨਾਂ ਨੂੰ ਕਿਵੇਂ ਤਾਕਤਵਰ ਕਰ ਸਕਦੇ ਹਾਂ ਕਿ ਜਦੋਂ ਵੀ ਤੁਸੀਂ ਸੈਰ ਕਰੋ ਜਾਂ ਚੱਲੋ, ਤੁਹਾਡੀਆਂ ਲੱਤਾਂ ਜਾਨਦਾਰ ਰਹਿਣ ਔਰ ਸਪੈਸ਼ਲੀ ਜਦੋਂ ਤੁਸੀਂ ਕਿਤੇ ਪਹਾੜਾਂ ਤੇ ਜਾਓ, ਨੀਚੇ ਉਤਰਨਾ ਹੋਵੇ ਜਾਂ ਤਾਂਹ ਚੜ੍ਹਨਾ ਹੋਵੇ, ਉਦੋਂ ਤੁਹਾਨੂੰ ਥਕਾਵਟ ਨਾ ਮਹਿਸੂਸ ਹੋਵੇ। ਇਹ ਕਸਰਤਾਂ ਤੁਸੀਂ ਸਵੇਰੇ ਸ਼ਾਮ ਕਰਨੀਆਂ ਨੇ, ਤੁਸੀਂ ਦੇਖੋਗੇ ਤੁਹਾਡੀ ਲੱਤਾਂ ਦੇ ਵਿੱਚ ਜਾਨ ਪੈ ਜਾਏਗੀ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਇੱਕ ਹੋਰ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ ਦੇ ਨਾਮ ਤੇ, ਸਾਨੂੰ ਉੱਥੇ ਤੁਸੀਂ ਫੋਲੋ ਜ਼ਰੂਰ ਕਰ ਲਓ। ਔਰ ਸਾਡਾ ਫੇਸਬੁੱਕ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਦੇ ਨਾਮ ਤੇ। ਔਰ ਅਗਰ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ। ਸੋ ਆਓ ਸ਼ੁਰੂ ਕਰਦੇ ਹਾਂ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਐਕਸਰਸਾਈਜ਼ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਕੀ ਕੀ ਚਾਹੀਦਾ? ਇੱਕ ਚਾਹੀਦਾ ਤੁਹਾਨੂੰ ਕੁਸ਼ਨ ਔਰ ਇੱਕ ਚਾਹੀਦਾ ਦੋ ਕਿਲੋ ਭਾਰ। ਆਪਾਂ ਕੀ ਕਰਾਂਗੇ, ਕੁਸ਼ਨ ਨੀਚੇ ਰੱਖ ਦਾਂਗੇ ਇਦਾਂ ਕਰਕੇ ਔਰ ਆਪਣੇ ਜੋ ਅੱਡੀਆਂ ਨੇ, ਹੀਲ ਰੇਜ਼ ਹੋ ਜਾਣਗੀਆਂ ਇਦਾਂ ਕਰਕੇ, ਅੱਡੀਆਂ ਆਪਣੀਆਂ ਇਸ ਦੇ ਉੱਪਰ ਆ ਜਾਣੀਆਂ ਨੇ ਔਰ ਆਪਾਂ ਇਸ ਦੇ ਨਾਲ ਹੀਲ ਰੇਜ਼ ਕਰਕੇ ਸਕੁਐਟ ਕਰਾਂਗੇ। ਇਦਾਂ ਕਰ ਜਾਂਗੇ ਔਰ ਦੋਨੋਂ ਹੱਥ ਪਕੜ ਕੇ ਨੀਚੇ ਜਾਵਾਂਗੇ। ਇੱਥੇ ਆਪਾਂ ਹੋਲਡ ਕਰਨਾ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, then relax. ਫਿਰ ਨੀਚੇ ਜਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, then relax, ਇੱਕ, ਦੋ, ਤਿੰਨ, ਚਾਰ, ਪੰਜ, then relax, ਇੱਕ, ਦੋ, ਤਿੰਨ, ਚਾਰ, ਪੰਜ। ਧਿਆਨ ਰਹੇ, ਦੇਖੋ ਪੋਸਚਰ ਬਿਲਕੁਲ ਇਦਾਂ ਚਾਹੀਦਾ। Then relax. ਫਿਰ ਇੱਕ, ਦੋ, ਤਿੰਨ, ਚਾਰ, ਪੰਜ, Then relax. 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 ਇਸ ਦੇ ਤੁਸੀਂ ਦਸ ਸੈੱਟ ਲਾਉਣੇ ਨੇ ਸਵੇਰੇ ਔਰ ਸ਼ਾਮ। ਇਹ ਹੋਗੀ ਤੁਹਾਡੀ ਪਹਿਲੀ ਕਸਰਤ, ਹੀਲ ਰੇਜ਼ ਕਰਕੇ ਸਕੁਐਟ ਕੀਤੀ ਆਪਾਂ। ਹੁਣ ਜਿਹੜੀ ਦੂਸਰੀ ਐਕਸਰਸਾਈਜ਼ ਆ, ਇਸ ਦੇ ਵਿੱਚ ਕੀ ਕਰਾਂਗੇ? ਜਿਹੜਾ ਆਪਣੇ ਕੋਲੇ ਦੋ ਕਿਲੋ ਭਾਰ ਆ, ਆਪਾਂ ਇਸ ਨੂੰ ਹੱਥ ਦੇ ਵਿੱਚ ਪਕੜ ਲੈਣਾ ਔਰ ਸੇਮ ਆਪਾਂ weight ਦੇ ਨਾਲ ਹੀਲ ਰੇਜ਼ ਸਕੁਐਟ ਕਰਾਂਗੇ। ਫਿਰ ਆਪਾਂ ਆਪਣੀ ਜਿਹੜੀਆਂ ਅੱਡੀਆਂ ਨੇ ਉੱਪਰ ਆ ਜਾਣਗੀਆਂ ਕੁਸ਼ਨ ਤੇ ਔਰ ਭਾਰ ਨੂੰ ਆਪਾਂ ਇਦਾਂ ਪਕੜ ਲੈਣਾ ਦੋਨੇ ਹੱਥਾਂ ਨਾਲ ਔਰ ਨੀਚੇ ਜਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, then relax. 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 ਇੱਕ, ਦੋ, ਤਿੰਨ, ਚਾਰ, ਪੰਜ। ਜਦੋਂ ਤੁਸੀਂ ਇਹ ਕਸਰਤ ਕਰੋਗੇ ਨਾ, ਤੁਹਾਡੇ ਆਹ ਜਗ੍ਹਾ ਤੇ, ਇੱਥੇ ਗੋਡੇ ਤੇ, ਇੱਥੇ ਬਹੁਤ ਜ਼ਿਆਦਾ ਪ੍ਰੈਸ਼ਰ ਪਏਗਾ। ਅਗਰ ਤੁਹਾਡੇ ਪ੍ਰੈਸ਼ਰ ਪੈਣ ਨਾਲ ਦਰਦ ਸ਼ੁਰੂ ਹੋ ਜਾਵੇ ਤਾਂ ਤੁਸੀਂ ਪੰਜ ਰੈਪੀਟੀਸ਼ਨਸ ਹੀ ਲਾਇਓ, ਫਿਰ ਹੌਲੀ ਹੌਲੀ ਪੰਜ ਤੋਂ ਦਸ ਕਰਾਂਗੇ ਆਪਾਂ। ਔਰ ਇਸ ਦੇ ਵਿੱਚ ਜਿਹੜਾ weight ਹੈ, ਤੁਸੀਂ ਰੇਤਾ ਵੀ ਪਾ ਸਕਦੇ ਹੋ ਲਿਫਾਫੇ ਦੇ ਵਿੱਚ, ਦੋ ਨਮਕ ਦੇ ਪੈਕਟ ਵੀ ਲੈ ਸਕਦੇ ਹੋ। ਇਦਾਂ ਫੜ ਲਿਆ ਆਪਾਂ, ਫਿਰ ਦੁਬਾਰਾ ਦੇਖੋ, ਭਾਰ ਨੂੰ ਹੱਥ 'ਚ ਫੜ ਕੇ ਸਿੱਧਾ ਕਰਕੇ ਇਦਾਂ, ਇੱਕ, ਦੋ, ਤਿੰਨ, ਚਾਰ, ਪੰਜ, then relax. ਇੱਕ, ਦੋ, ਤਿੰਨ, ਚਾਰ, ਪੰਜ, then relax. ਇੱਕ, ਦੋ, ਤਿੰਨ, ਚਾਰ, ਪੰਜ। ਇਸ ਦੀਆਂ ਤੁਸੀਂ ਦਸ ਰੈਪੀਟੀਸ਼ਨਸ ਕਰਨੀਆਂ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ। ਤੀਸਰੀ ਕਸਰਤ ਕੀ ਹੈ? ਵਨ ਲੈਗ ਸਟੈਂਡ। ਉਹ ਆਪਾਂ ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਆਪਾਂ ਇੱਕ ਕੁਰਸੀ ਲੈ ਲੈਣੀ ਹੈ ਔਰ ਚੇਅਰ ਨੂੰ ਫਿਕਸ ਕਰ ਲੈਣਾ। ਜਿਵੇਂ ਅੱਗੇ ਤੁਸੀਂ ਦੇਖੋ, ਅਸੀਂ ਇਦਾਂ ਇਹਨੂੰ ਨਾਲ ਜੋੜ ਲਿਆ ਤਾਂ ਕਿ ਆਪਾਂ ਗਿਰ ਨਾ ਜਾਈਏ। ਸੇਮ ਕਰਾਂਗੇ, ਚੇਅਰ ਨੂੰ ਪਕੜ ਲਾਂਗੇ ਔਰ ਇੱਕ ਲੱਤ ਆਪਾਂ ਫੋਲਡ ਕਰ ਦੇਣੀ ਹੈ ਔਰ ਸੇਮ ਆਪਾਂ ਸਕੁਐਟ ਕਰਨੀ ਹੈ। ਵਨ ਲੈਗ ਸਕੁਐਟ ਕਹਿੰਦੇ ਇਸ ਨੂੰ। ਇੱਕ, ਦੋ, ਤਿੰਨ, ਚਾਰ, ਪੰਜ, then relax. ਪੈਰ ਬਿਲਕੁਲ ਸਿੱਧਾ ਚਾਹੀਦਾ, ਸਾਹਮਣੇ ਦੇਖਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਇਹ ਬਿਲਕੁਲ ਸਟ੍ਰੇਟ ਜਾਣਾ ਤੁਸੀਂ, ਇਹ ਨਹੀਂ ਵੀ ਇਹ ਲੱਤ ਇੱਧਰ ਕਰ ਦੇਣੀ ਹੈ ਜਾਂ ਇੱਧਰ ਕਰ ਦੇਣੀ ਹੈ, ਬਿਲਕੁਲ ਨਾਰਮਲ ਸਟ੍ਰੇਟ। ਇੱਕ, ਦੋ, ਤਿੰਨ, ਚਾਰ, ਪੰਜ। ਸਾਰਾ ਭਾਰ ਗੋਡੇ ਤੇ ਆਏਗਾ। ਦੋਨੋਂ ਸਾਈਡ ਕਰਨੀ ਹੈ ਇਹ। ਦੁਬਾਰਾ ਆਪਾਂ ਫੇਰ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਦੁਬਾਰਾ ਦੇਖੋ, ਕੁਰਸੀ ਨੂੰ ਪਕੜ ਲੈਣਾ ਆਪਾਂ, ਹਲਕਾ ਜਿਹਾ ਪਕੜਨਾ, ਇਹ ਨਹੀਂ ਵੀ ਸਾਰਾ ਭਾਰ ਹੀ ਇਹ ਤੇ ਦੇ ਦੇਣਾ। ਜ਼ਿਆਦਾ ਭਾਰ ਆਪਣੇ ਗੋਡਿਆਂ ਦਾ, ਕੁਆਡਰੀਸੈਪ ਮਸਲਸ ਦਾ ਚਾਹੀਦਾ। ਦੇਖੋ ਤੁਸੀਂ, ਤੀਸਰੀ ਕਸਰਤ ਹੈ ਇਹ। ਆਪਾਂ ਇਹ ਲੈਗ ਫੋਲਡ ਕਰ ਲਈ ਔਰ ਨੀਚੇ ਗਏ। ਇੱਕ, ਦੋ, ਤਿੰਨ, ਚਾਰ, ਪੰਜ। ਇਹਨੂੰ ਹਲਕਾ ਜਿਹਾ ਪਕੜਨਾ ਤੇ ਰਿਲੈਕਸ। ਇੱਕ, ਦੋ, ਤਿੰਨ, ਚਾਰ, ਪੰਜ, then relax. ਇੱਕ, ਦੋ, ਤਿੰਨ, ਚਾਰ, ਪੰਜ, then relax. ਇੱਕ, ਦੋ, ਤਿੰਨ, ਚਾਰ, ਪੰਜ, then relax. ਦੋਨੋਂ ਸਾਈਡ ਕਰਨਾ। ਤੁਹਾਨੂੰ ਹੁਣ ਇਸ ਸਾਈਡ ਵੀ ਕਰਕੇ ਦਿਖਾਉਣ ਲੱਗੇ ਆ। ਲੱਤ ਸਿੱਧੀ ਔਰ ਨੀਚੇ। ਇੱਕ, ਦੋ, ਤਿੰਨ, ਚਾਰ, ਪੰਜ, then relax. ਇੱਕ, ਦੋ, ਤਿੰਨ, ਚਾਰ, ਪੰਜ, Then relax. ਇੱਕ, ਦੋ, ਤਿੰਨ, ਚਾਰ, ਪੰਜ, then relax. ਇੱਕ, ਦੋ, ਤਿੰਨ, ਚਾਰ, ਪੰਜ। ਇਸ ਦੀਆਂ ਤੁਸੀਂ ਦਸ ਰੈਪੀਟੀਸ਼ਨਸ ਇਸ ਸਾਈਡ, ਦਸ ਰੈਪੀਟੀਸ਼ਨਸ ਇਸ ਸਾਈਡ। ਇਹ ਹੋ ਗਈ ਤੁਹਾਡੀ ਤੀਸਰੀ ਕਸਰਤ, ਵਨ ਲੈਗ ਸਕੁਐਟ। ਹੁਣ ਨੈਕਸਟ ਆਪਾਂ ਕਰਨ ਲੱਗੇ ਹਾਂ one leg squat with weight. ਹੁਣ ਆਪਾਂ ਭਾਰ ਲੈ ਲਿਆ ਦੋ ਕਿਲੋ। ਇਹਨੂੰ ਆਪਾਂ ਫੋਰ ਐਗਜ਼ਾਮਪਲ ਹੁਣ ਆਪਾਂ ਇਹ ਅਗਰ ਖੱਬੀ ਲੱਤ ਦੀ ਕਰਾਂਗੇ ਤਾਂ ਸੱਜੇ ਪਾਸੇ ਭਾਰ ਪਕੜਾਂਗੇ। ਦੇਖੋ ਧਿਆਨ ਨਾਲ, ਇਹ ਆਪਾਂ ਉੱਪਰ ਚੱਕਤਾ ਔਰ ਨੀਚੇ। ਇੱਕ, ਦੋ, ਤਿੰਨ, ਚਾਰ, ਪੰਜ, then relax. ਪੈਰ ਬਿਲਕੁਲ ਸਿੱਧਾ ਰੱਖਣਾ ਤੁਸੀਂ, ਸਟੇਬਲ ਕਰ ਲੈਣਾ ਹੌਲੀ ਹੌਲੀ। ਇੱਕ, ਦੋ, ਤਿੰਨ, ਚਾਰ, ਪੰਜ, then relax. ਇੱਕ, ਦੋ, ਤਿੰਨ, ਚਾਰ, ਪੰਜ, then relax. ਇੱਕ, ਦੋ, ਤਿੰਨ, ਚਾਰ, ਪੰਜ, then relax. ਦੂਸਰੀ ਸਾਈਡ ਕਰਕੇ ਦਿਖਾਉਣ ਲੱਗਿਆ ਤੁਹਾਨੂੰ। ਕੁਰਸੀ ਇੱਥੋਂ ਪਕੜ ਲੈਣੀ ਹੈ, ਖੱਬੇ ਹੱਥ 'ਚ ਭਾਰ ਹੈ ਆਪਣੇ ਦੋ ਕਿਲੋ, ਲੱਤ ਉੱਪਰ ਚੱਕ ਲਈ ਔਰ ਨੀਚੇ ਜਾਣਾ। ਇੱਕ, ਦੋ, ਤਿੰਨ, ਚਾਰ, ਪੰਜ, then relax. ਇੱਕ, ਦੋ, ਤਿੰਨ, ਚਾਰ, ਪੰਜ, then relax. ਇੱਕ, ਦੋ, ਤਿੰਨ, ਚਾਰ, ਪੰਜ, then relax. ਇਹ ਹੋ ਗਈ ਤੁਹਾਡੀ ਚੌਥੀ ਕਸਰਤ, one leg squat with weight. ਹੁਣ ਪੰਜਵੀਂ ਐਕਸਰਸਾਈਜ਼ ਤੁਹਾਨੂੰ ਕਰਕੇ ਦਿਖਾਉਣ ਲੱਗੇ ਹਾਂ, ਉਹ ਆਪਣੇ ਗਲੂਟਸ ਮਸਲ ਲਈ ਹੈ। ਹੁਣ ਤੱਕ ਆਪਾਂ ਕੀਤੀਆਂ ਕੁਆਡਰਿਸੈਪ ਮਸਲਸ ਔਰ ਹੈਮਸਟ੍ਰਿੰਗ ਮਸਲ ਨੂੰ ਤਕੜੇ ਕਰਨ ਲਈ, ਹੁਣ ਆਪਾਂ ਕਰਾਂਗੇ ਆਪਣੇ ਗਲੂਟਸ ਮਸਲ ਲਈ। ਫਿਫਥ ਐਕਸਰਸਾਈਜ਼ ਆਪਾਂ ਆਪਣੇ ਗਲੂਟਸ ਲਈ ਕਰਾਂਗੇ। ਆਪਾਂ ਕੀ ਕਰਾਂਗੇ? ਹਿਪ ਅਬਡਕਸ਼ਨ। ਸਾਈਡ ਲਾਈਨ 'ਚ ਆ ਜਾਂਗੇ ਆਪਾਂ ਇਦਾਂ ਕਰਕੇ ਔਰ ਨੀਚੇ ਵਾਲਾ ਗੋਡਾ ਮੋੜ ਲੈਣਾ ਔਰ ਸੱਜੀ ਲੱਤ ਉੱਪਰ ਚੱਕ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, then relax. ਫਿਰ ਕਰਾਂਗੇ ਇੱਕ, ਦੋ, ਤਿੰਨ, ਚਾਰ, ਪੰਜ, then relax. ਪੰਤਾਲੀ ਡਿਗਰੀ ਤੱਕ ਲੱਤ ਉੱਪਰ ਚੱਕਣੀ ਆ। ਇੱਕ, ਦੋ, ਤਿੰਨ, ਚਾਰ, ਪੰਜ, then relax. ਇੱਕ, ਦੋ, ਤਿੰਨ, ਚਾਰ, ਪੰਜ, then relax. ਇੱਕ, ਦੋ, ਤਿੰਨ, ਚਾਰ, ਪੰਜ, then relax. ਇੱਕ, ਦੋ, ਤਿੰਨ, ਚਾਰ, ਪੰਜ। ਦਸ ਵਾਰੀ ਇਸ ਸਾਈਡ, ਦਸ ਵਾਰੀ ਦੂਸਰੀ ਸਾਈਡ। ਹੁਣ ਤੁਹਾਨੂੰ ਦੂਸਰੀ ਸਾਈਡ ਵੀ ਕਰਕੇ ਦਿਖਾਵਾਂਗੇ। ਸਾਈਡ ਲੈ ਲੈਣੀ ਆ ਔਰ ਨੀਚੇ ਵਾਲਾ ਗੋਡਾ ਮੋੜ ਲੈਣਾ, ਉੱਪਰਲੀ ਲੱਤ ਸਿੱਧੀ ਰੱਖਾਂਗੇ ਔਰ ਲੱਤ ਉੱਪਰ ਚੱਕ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, then relax. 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 ਦਸ ਵਾਰੀ ਇਸ ਸਾਈਡ, ਦਸ ਵਾਰੀ ਇਸ ਸਾਈਡ। ਇਹ ਹੋਗੀ ਤੁਹਾਡੀ ਪੰਜਵੀਂ ਤੇ ਆਖਰੀ ਕਸਰਤ, ਹਿਪ ਅਬਡਕਸ਼ਨ। ਸਾਰੀਆਂ ਕਸਰਤਾਂ ਤੁਸੀਂ ਸਵੇਰੇ ਸ਼ਾਮ ਕਰਨੀਆਂ ਨੇ। ਜਦੋਂ ਤੁਸੀਂ ਕਸਰਤ ਕਰੋਗੇ ਔਰ ਜਦੋਂ ਉਸ ਤੋਂ ਬਾਅਦ ਤੁਸੀਂ ਸੈਰ ਕਰੋਗੇ, ਤੁਸੀਂ ਦੇਖੋਗੇ ਤੁਹਾਡੀ ਬਾਡੀ ਦੇ ਵਿੱਚ ਬਹੁਤ ਜ਼ਿਆਦਾ ਚੇਂਜਸ ਆ ਗਈਆਂ ਨੇ। ਚਾਹੇ ਤੁਸੀਂ ਪਹਾੜਾਂ ਤੇ ਘੁੰਮਣ ਜਾ ਰਹੇ ਹੋ ਔਰ ਚਾਹੇ ਤੁਸੀਂ ਮੈਦਾਨੀ ਏਰੀਆ ਦੇ ਵਿੱਚ ਸੈਰ ਕਰ ਰਹੇ ਹੋ, ਤੁਹਾਡੀਆਂ ਲੱਤਾਂ ਦੇ ਵਿੱਚ ਜਾਨ ਪੈ ਜਾਏਗੀ। ਇਹ ਕਸਰਤਾਂ ਤੁਸੀਂ ਦਸ ਦਿਨ ਕਰਕੇ ਦੇਖੋ, ਰਿਜ਼ਲਟ ਤੁਹਾਡੇ ਸਾਹਮਣੇ ਹੋਵੇਗਾ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।